ਅਮ੍ਰਿਤਸਰ ਦੇ ਹਲਕਾ ਤਾਰੀ ਦੇ ਪਿੰਡ ਰਾਮਪੂਰਾ ਦਾ ਰਹਿਣ ਵਾਲਾ ਜਸ਼ਨਪ੍ਰੀਤ ਘਰ ਹੋ ਗਿਆ ਪਰ ਵਾਪਸ ਨਹੀਂ ਆਇਆ ਤੇ ਮਾਪੇ ਨੇ ਇਸ ਨੂੰ ਲੱਭਣ ਦੀ ਕੋਸ਼ਿਸ਼ ਕੀਤੀ ਪਰ ਉਹ ਨਹੀਂ ਮਿਲਿਆ ਜਰਮਨ ਫਰੀਦ ਦਾ ਪਿਤਾ ਦੁਬਈ ਵਿੱਚ ਨੌਕਰੀ ਕਰਦਾ ਹੈ ਤੇ ਪੁੱਤ ਦੇ ਲੱਪਤਾ ਹੋਣ ਦੀ ਖਬਰ ਸੁਣ ਕੇ ਦੁਬਈ ਤੋਂ ਵਾਪਸ ਅਮ੍ਰਿਤਸਰ ਆ ਕੇ ਪੁੱਤ ਨੂੰ ਲੱਭਣ ਦੀ ਕੋਸ਼ਿਸ਼ ਕਰ ਰਿਹਾ ਹੈ ਜਰਮਨਪ੍ਰੀਤ ਤਿੰਨ ਭੈਣਾਂ ਦਾ ਇਕਲੌਤਾ ਭਰਾ ਸੀ ਜਿਸ ਤੋਂ ਬਾਅਦ ਜਸ਼ਨਪ੍ਰੀਤ ਮੁੰਬਈ ਤੋਂ ਮਿਲਿਆ ਤੇ ਮਾਪੇ ਵੱਲੋਂ ਜਸ਼ਨਪ੍ਰੀਤ ਨੂੰ ਮੁੰਬਈ ਤੋਂ ਵਾਪਸ ਅਮਰਸਰ ਲੈ ਕੇ ਆਏ ਜਸ਼ਨਪ੍ਰੀਤ ਦੇ ਜਾਣ ਤੋਂ ਬਾਅਦ ਘਰ ਦੇ ਵਿੱਚ ਉਦਾਸੀ ਛਾਈ ਹੋਈ ਸੀ ਤੇ ਅੱਜ ਜਸ਼ਨਪ੍ਰੀਤ ਦੇ ਘਰ ਵਿੱਚ ਵਿਆਹ ਵਾਲਾ ਮਾਹੌਲ ਬਣਿਆ ਹੋਇਆ ਹੈ ਜਸ਼ਨਪ੍ਰੀਤ ਦੇ ਰਿਸ਼ਤਾਰਿਆਂ ਵੱਲੋਂ ਗਿੱਧਾ ਪੰਗੜਾ ਪਾ ਕੇ ਖੁਸ਼ੀ ਮਨਾਈ ਜਾ ਰਹੀ ਹੈ ਤੇ ਭੈਣਾ ਵੱਲੋਂ ਰਖੜੀ ਬਨ ਕੇ ਖੁਸ਼ੀ ਪਾਂਜੀ ਕੀਤੀ ਹੈ ਉਥੇ ਹੀ ਜਸ਼ਨ ਦੇ ਮਾਤਾ ਪਿਤਾ ਨੇ ਲੋਕਾਂ ਦਾ ਧੰਨਵਾਦ ਕੀਤਾ ਹੈ ਬੇਟੇ ਦਾ ਨਾਮ ਹੈ ਕਾਹੇ ਜਸ਼ਨਪ੍ਰੀਤ ਸਿੰਘ ਤੇ ਇਹ ਗਿਆ ਸੀ ਘਰੋਂ 11 ਤਰੀਕ ਤੇ 11 ਤਰੀਕ ਤੇ ਗਿਆ ਸੀ ਤੇ ਉਤੋਂ ਬਾਅਦ ਆ 7-8 ਦਿਨ ਵਾਪਸ ਆਇਆ 7-8 ਦਿਨਾਂ ਬਾਅਦ ਹਾਂਜੀ ਬੜੇ ਹਾਲਾਤ ਮਾੜੇ ਸੀ ਜਦੋਂ ਵੀ ਕੋਈ ਫੋਨ ਆਉਂਦਾ ਸੀ ਤਦ ਵੀ ਧਿਆਨ ਰਹਿੰਦਾ ਸੀ ਦਰਵਾਜ਼ਾ ਖੜਕਦਾ ਸੀ ਤਦ ਵੀ ਧਿਆਨ ਰਹਿੰਦਾ ਵੀ ਘਰੇ ਜਸ਼ਨਪ੍ਰੀਤ ਹੀ ਆ ਗਿਆ ਵਾ ਪਰ ਇਹੋ ਜੇ ਹਮਾਰੇ ਹਾਲਾਤ ਰਹੇ ਸੀ ਨਾ ਬਹੁਤ ਜ਼ਿਆਦੇ ਤੇ ਹੁਣ ਚਲੋ ਜਸ਼ਨਪ੍ਰੀਤ ਆ ਗਿਆ ਵਾ ਬਹੁਤ ਵਧੀਆ ਸਾਡੇ ਹਾਂਜੀ ਇਹਦੇ ਅਸੀਂ ਸਾਰੇ ਮਤਲਬ ਕਿ ਗੁਰਦੁਆਰੇ ਦਰਬਾਰ ਸਾਹਿਬ ਸਿੱਧਾ ਸਾਹਿਬ ਬਾਬਾ ਬੁੱਢਾ ਸਾਹਿਬ ਜਿੰਨੇ ਵੀ ਮਤਲਬ ਕਿ ਜਿੰਨੇ ਵੀ ਗੁਰਦੁਆਰੇ ਹੀ ਸਾਰੇ ਟੇਸ਼ਨ ਟੂਸ਼ਨ ਜੋ ਵੀ ਸਾਰੇ ਭੋਲੇ ਉਸ ਤੋਂ ਬਾਅਦ ਆਦੀ ਪਾਲ ਜਾ ਕੇ ਮਿਲੀ ਆ ਬੰਬੇ ਤੋਂ ਬੰਬੇ ਤੋਂ ਮੁੜ ਕੇ ਜਾ ਕੇ ਲੈ ਕੇ ਆਂਦਾ ਵਾ ਕੀ ਦੱਸਣ ਕਿਹੜੇ ਦਾਤਾ ਸੀ ਬਹੁਤ ਲਾਤ ਮਾੜੇ ਸੀ ਇਹਦੇ ਜਿਸ ਨੇ ਲਾਤ ਦਾਦਾ ਵਾ ਚਲੋ ਮਹਾਰਾਜ ਇਹੋ ਜਿਹੇ ਕਿਸੇ ਦੇ ਬੱਚੇ ਦੇ ਨਾਲ ਨਾ ਹੋਵੇ ਜੋ ਜਿਹੇ ਲਾਤ ਇਹਨੇ ਦੱਸੇ ਪੈਰਾਂ ਤੋਂ ਵੀ ਨੰਗਾ ਸੀ ਜਦੋਂ ਵਿਆਹ ਵਾ ਨਾ ਕੋਈ ਰੋਟੀ ਨਾ ਕੋਈ ਪਾਣੀ ਕੁਛ ਨਹੀਂ ਆਂਦਾ ਮੈਨੂੰ ਦੇਣ ਦੇ ਬੰਨ ਕੇ ਉਹਨਾਂ ਰੱਖਿਆ ਸੀ ਕੜੇ ਦੇ ਨਾਲ ਆਂਦਾ ਮੈਂ ਰੱਸੀ ਖੋਲ ਕੇ ਤੇ ਫਿਰ ਮੈਂ ਬਾਰੀ ਟੱਪ ਕੇ ਤੇ ਫਿਰ ਮੈਂ ਉੱਥੋਂ ਭੱਜਾਵਾਂ ਹਾਂਜੀ ਬਹੁਤ ਵਧੀਆ ਮਾਹੌਲ ਤੇ ਵੀਰ ਬੜਾ ਵਧੀਆ ਖੁਸ਼ੀ ਵਾਲਾ ਮਾਹੌਲ ਆ ਸਾਰਾ ਹੀ ਹਾਂਜੀ ਭੈਣਾਂ ਦੇ ਨਾਲ ਵੀ ਬਹੁਤ ਜ਼ਿਆਦਾ ਪਿਆਰ ਸੀ ਪਹਿਣਾ ਤੇ ਵਿਚਾਰੀਆਂ ਚਲਾਈ ਗਈਆਂ ਵਾ ਨਹੀਂ ਤਾਂ ਉਹਨਾਂ ਦੇ ਬੜੀ ਹਾਸਾ ਹਸ ਕੇ ਟਾਡੇ ਨਾਲ ਖਬਰ ਉਹ ਕਹਿੰਦੇ ਕਿ ਇੱਕ ਕਟਾਉਣਾ ਵਾ ਫੇਰ ਅਹੀਂ ਕਬਰ ਲਾਉਣੀ ਐ ਤਰ੍ਹਾਂ ਨਹੀਂ ਅਹੀਂ ਲਵਾਉਣੀ ਹਾਂਜੀ ਬਹੁਤ ਵਧੀਆ ਮਾਹੌਲ ਹਾਂਜੀ ਹਾਂਜੀ ਬਹੁਤ ਜਿਆਦਾ ਨੱਚੀਆਂ ਵਾ ਦਾਦੀਆਂ ਆਉਂਦੀਆਂ ਨੱਚੀਆਂ ਵਾ ਵਾਧੂ ਪਹਿਣਾ ਨੱਚੀਆਂ ਆਉਂਦੀਆਂ ਵਾਧੂ ਨੱਚੀਆਂ ਹਾਂਜੀ ਬਹੁਤ ਜਿਆਦਾ ਬਹੁਤ ਜਿਆਦਾ ਜਿੰਨਾ ਵੀ ਹੋ ਸਕਦਾ ਉਹਨਾਂ ਵੀ ਥੋੜਾ ਵੀ ਨਹੀਂ ਬਹੁਤ ਧੰਨਵਾਦ ਕਰਦੀ ਮੈਂ ਲੋਕਾਂ ਦਾ ਜਿਨ੍ਹਾਂ ਨੇ ਮੇਰੇ ਪੁੱਤ ਨੂੰ ਚਲੋ ਸਾਰਿਆਂ ਨੇ ਸੀਸਾਂ ਦਿੱਤੀਆਂ ਵਾ ਦਵਾਵਾਂ ਕੀਤੀਆਂ ਵਾ ਅਰਦਾਸਾਂ ਕੀਤੀਆਂ ਵਾ ਸਾਰਿਆਂ ਦੀਆਂ ਦਵਾਵਾਂ ਦੇ ਨਾਲ ਅਰਦਾਸਾਂ ਦੇ ਨਾਲ ਘੋਟਾੜੀ ਖਬਰ ਵੈਰ ਕਰਨ ਦੇ ਨਾਲ ਮੇਰਾ ਪੁੱਤ ਵਾਪਸ ਆ ਗਿਆ ਵਾ ਨਹੀਂ ਤੇ ਉਤਰਾ ਨਹੀਂ ਹੀ ਪਤਾ ਲੱਗਣਾ ਇਹ ਤੇ ਮੈਨੂੰ ਵੀ ਸਾਰਿਆਂ ਨੂੰ ਖੁਸ਼ੀ ਹੈਗੀ ਆ ਤੇ ਮੰਮੀ ਮੇਰੀ ਨਹੀਂ ਜਾਦੀ ਤੇ ਡਾਡੀ ਮੇਰੇ ਨੂੰ ਸਭ ਤਾਂ ਜਾਦੀ ਹੈ ਤੇ ਕੀ ਕਹਿ ਗਿਆ ਕਰੋ ਕਿਉਂ ਗਿਆ ਕਰੋ ਕਰੋ ਤੇ ਆਪਣੇ ਤੋਤੇ ਆਸਤੇ ਰਿਆ ਹੀ ਮੈਂ ਗਿਆ ਤੇ ਪਤਾ ਨਹੀਂ ਇਹ ਹੋ ਗਿਆ ਇਹ ਕੋਸੋ ਜਾਣਾ ਮੇਰੇ ਨਾਲ ਪਤਾ ਨਹੀਂ ਲੱਗਾ ਕੀ ਹੋ ਗਿਆ ਕਿੱਥੇ ਦਿਲ ਰੱਖਿਆ ਮੇਰੇ ਕੋਲ ਉਹ ਕਮਰਾ ਹੀ ਕੋਈ ਜਿਤਨਾ ਪਾਂ ਬਣੋ ਨੇ ਤੰਬੂਏ ਇਟਾਂ ਦੇ ਘਰ ਜੇ ਉਹ ਜੇ ਹੀ ਕਿੰਨੇ ਦਿਨ ਕਰੋ ਯਾਰ ਉਹ ਹੋ ਗਏ 7-8 ਦਿਨ ਨਹੀਂ ਰੂਟੀ ਨਹੀਂ ਦੇਦੇ ਰੇ ਪਾਣੀ ਜਰੂਰ ਦੇਂਦੇ ਦੇ ਵਾਗਤ ਜਲਬਜਾਨ ਹੈਗੀ ਨਹੀਂ ਜਾਣ ਪਛਾਨੀ ਹੈਗੀ ਹੁੰਦੀ ਦੇ ਨੇ ਤਾਂ ਦਾਖ ਦੱਸ ਹੀ ਦੇਣ ਤੁਹਾਨੂੰ ਫਿਰ ਬੰਬੇ ਕਿਦਾਂ ਤੋਂ ਘਰ ਫੋਨ ਕੀਤਾ ਹੈਲੋ ਬੰਬੇ ਮਮੀ ਮੇਰੀ ਦਾ ਨੰਬਰ ਜਾ ਰਹੇ ਸੀ ਤੇ ਉਥੋਂ ਕਿਸ ਦੁਕਾਨ ਤੋਂ ਕਰਾਇਆ ਸੀ ਤੇ ਉਹ ਆਂਦੇ ਵੀ ਨੋ ਦਾ 1:30 ਵਜੇ ਤੱਕ ਮੈਂ ਇੱਥੇ ਹੀ ਆ ਤੇ ਲੈ ਜਾਉ ਨੀ ਤੇ ਮੈਂ ਨਹੀਂ ਜ਼ਿੰਮੇਵਾਰੀ ਚੁੱਕਦਾ ਫਿਰ ਕੋਣ ਲੈਣਾ ਆ ਉੱਥੋਂ ਮੁੜ ਕੇ ਮਾਮੇ ਮੇਰੇ ਦਾ ਮੁੰਡਾ ਲੈਣ ਆਇਆ ਸਾਜਿੰਦਾ ਸਾਰੀ ਘਰੇ ਪਹੁੰਚ ਗਿਆ ਜੀ ਹਾਂਜੀ ਕਿੱਸ ਤਰ੍ਹਾਂ ਮੌਸਿਕਾ ਆ ਜਿਹੜੇ ਬਹੁਤ ਖੁਸ਼ੀ ਵਾਲਾ ਮੌਲਿਆ ਦਾਦੀਆਂ ਵਿੱਚੋਂ ਬੰਨਣਾ ਆ ਜੀ ਜਾਉਂ ਕਰੂੰ ਬਾਗ ਨਾ ਇਹ ਅੱਗੇ ਨਹੀਂ ਜਾਈਦਾ ਹੀ ਹੌਣ ਤੇ ਹੌਣ ਤੇ ਉੱਕਾ ਨਹੀਂ ਜਾਣਾ